ਗੁਰਦਾਸਪੁਰ ਦੇ ਵਿੱਚ ਲੰਬੇ ਸਮੇਂ ਤੋਂ ਕੂੜੇ ਦੀ ਸਮੱਸਿਆ ਤੋਂ ਲੋਕ ਕਾਫੀ ਪਰੇਸ਼ਾਨ ਕਿਉਂਕਿ ਜ਼िला ਪ੍ਰਸ਼ਾਸਨ ਦੇ ਕੋਲੋਂ ਕੂੜਾ ਸਾਂਭਣ ਦੇ ਲਈ ਕੋਈ ਵੀ ਢੁਕਵੀਂ ਜਗ੍ਹਾ ਨਾ ਹੋਣ ਕਰਕੇ ਪੂਰੇ ਸ਼ਹਿਰ ਅੰਦਰ ਗੰਦਗੀ ਫੈਲੀ ਹੋਈ ਸੀ ਤੇ ਦੱਸਦਈਏ ਜਿਸ ਤੋਂ ਬਾਅਦ ਇਹ ਮਾਮਲਾ ਜਦੋਂ ਆਮ ਆਨੰਦ ਪਾਰਟੀ ਦੇ ਜ਼ਿਲ੍ਹਾ ਪ੍ਰਿੰਟਿੰਗ ਦੇ ਚਾਰਜ ਸਿਮਰਜੀਤ ਸਿੰਘ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਕੂੜੇ ਨੂੰ ਸਾਂਭਣ ਦੇ ਲਈ ਆਪਣੀ ਖੁਦ ਦੀ ਜਗ੍ਹਾ ਦਿੱਤੀ ਦੱਸਦਈਏ ਇਹ ਕੂੜਾ ਸਾਂਭੀ ਕੋਈ ਵਾਜਿਬ ਜਗ੍ਹਾ ਨਾ ਹੋਣ ਕਾਰਨ ਸ਼ਹਿਰ ਵਿੱਚ ਜਗ੍ਹਾ-ਜਗ੍ਹਾ ਕੂੜੇ ਦੇ ਢੇਰ ਲੱਗੇ ਦਿਖਾਈ ਦਿੰਦੇ ਨੇ ਜਿਸ ਕਾਰਨ ਸਫਾਈ ਹੁਣ ਜਗਾ ਮਿਲਣ ਕਾਰਨ ਕੂੜਾ ਸੰਭਿਆ ਵੀ ਜਾਵੇਗਾ ਤੇ ਇਹ ਜਗਾ ਜਿਹੜੀ ਇਹ ਡੀਕੰਪੋਸਟ ਵੀ ਕੀਤੀ ਜਾਵੇ ਇਸ ਮੌਕੇ ਤੇ ਸੁਮਜੀਤ ਸਿੰਘ ਨੇ ਇਹ ਕਿਹਾ ਹੈ ਕਿ ਉਹ ਆਪਣੀ ਇਸ ਜਗਾ ਵਿੱਚ ਚਾਰ ਤੋਂ ਪੰਜ ਮਹੀਨੇ ਤੱਕ ਕੂੜਾ ਸੰਭਨ ਦੇਣਗੇ ਅਤੇ ਬਾਅਦ ਦੇ ਵਿੱਚ ਉਸ ਨੂੰ ਡੀਕੰਪੋਸਟ ਵੀ ਜੜਾ ਕੀਤਾ ਜਾਵੇਗਾ ਜੋ ਬਦਬੂ ਨਾ ਫੈਲੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਜਿਰਾ ਪ੍ਰਸ਼ਾਸਨ ਦੇ ਕੋਲ ਕੋਈ ਵੀ ਟੁਕਮਾ ਪ੍ਰਬੰਧ ਨਹੀਂ ਹੁੰਦਾ ਉਹਨਾਂ ਨੇ ਫੈਸਲਾ ਲਿਆ ਹੈ ਕਿ ਸ਼ਹਿਰ ਵਿੱਚ ਬਿਮਾਰੀਆਂ ਅਤੇ ਬਦਬੂ ਨਾ ਫੈਕੇ ਇਸ ਤੇ ਲਈ ਉਹਨਾਂ ਕਿਹਾ ਹੈ ਕਿ ਕੂੜੇ ਨੂੰ ਸਾਂਭਣਾ ਹਰ ਇੱਕ ਦਾ ਨੈਤਿਕ ਫਰਜ਼ ਹੈ ਤੇ ਇਸ ਤੇ ਲਈ ਹਰ ਇੱਕ ਨੂੰ ਰਾਜਨੀਤਿਕ ਤੋਂ ਉੱਪਰ ਉੱਠ ਕੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ। ਮੈਂ ਸਿਮਰਜੀਤ ਸਿੰਘ ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ। ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੂੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ। ਗੰਦਗੀ ਦੇ ਢੇਰ ਹਰ ਚੌਂਕ ਥਾਂ-ਥਾਂ ਲੱਗੇ ਦੇ ਸੀਗੇ। ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ। ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ। ਪਾਣੀ ਵੀ ਗੰਦਾ ਹੋ ਰਿਹਾ ਸੀਗਾ। ਉਤੰਪ ਬਸਾਦ ਦਾ ਮੌਸਮ ਸੀ ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ ਸਾਨੂੰ ਨਾਮ ਦਿੱਤਾ ਸਾਨੂੰ ਬਿਜ਼ਨਸ ਦਿੱਤਾ ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ ਆਪਾਂ ਪ੍ਰਸ਼ਾਸਨ ਕੋ ਗਏ ਉਹਨਾਂ ਅਗੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋ ਟੁਕਮੀ ਜਗ੍ਹਾ ਨਹੀਂ ਮਿਲਦੀ ਆਪਾਂ ਆਪਣੀ ਜਗ੍ਹਾ ਤੇ ਕੂੜਾ ਲਵਾਉਣ ਲਈ ਤਿਆਰ ਆ ਤੇ ਪ੍ਰਸ਼ਾਸਨ ਨੇ ਵੀ ਐਡੀਸੀ ਸਾਹਿਬ ਡੀਸੀ ਸਾਹਿਬ ਨੇ ਇਸ ਸਵਕਾਰ ਕਰਦੇ ਆ ਉਸ ਦਿਨ ਤੋਂ ਹੀ ਤਕਰੀਬਨ 20 ਦਿਨ ਪਹਿਲਾਂ ਤੋਂ ਹੀ ਕੂੜਾ ਸਾਡੇ ਇੱਥੇ ਡੰਪ ਕਰਨਾ ਸ਼ੁਰੂ ਕਰਤਾ ਤੇ ਫਿਰ ਬੜੀ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਟੂਏ ਟੂਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇਥੇ ਕੋੜਾ ਲਾਣਾ ਸ਼ੁਰੂ ਕਰਤਾ ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 166ਵੇਂ ਨੰਬਰ ਤੇ ਆਇਆ ਤਾਂ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ ਤੇ ਫਿਰ ਮਨ ਕੀਤਾ ਕਿ ਆਪਾਂ ਆਪਣਾ ਯੋਗਦਾਨ ਪਾਈਏ ਉਸ ਉਸ ਮਸਲੇ 'ਚ ਆਪਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਉਹਦੇ ਲਈ ਪ੍ਰੋਪਰ ਆਪਾਂ ਕਲਚਰ ਤਿਆਰ ਕਰਕੇ ਤੇ ਆਪਣਾ ਡਿਕਪੋਸਟ ਕਰਾਂਗੇ ਸਲਾਹ ਸਲਾਹ ਵੀ ਲਈ ਗਈ ਆ ਬਾਕੀ ਪ੍ਰਸ਼ਾਸਨ ਨੇ ਵੀ ਆਪਣੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਆ ਉੱਥੇ ਸਾਨੂੰ ਕਮੇਟੀ ਦੇ ਮੁਲਾਜ਼ਮਾਂ ਨੇ ਬਹੁਤ ਸਾਥ ਦਿੱਤਾ ਵਾ ਤੇ ਮੈਂ ਹੁਣ ਬੇਨਤੀ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਜਿਹੜੀ ਕੂੜੇ ਦੀ ਹੈ ਇਹ ਸਾਡੇ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਆ ਸਾਡੇ ਸਾਰਿਆਂ ਦਾ ਫਰਜ਼ ਬੰਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਗੰਦਗੀ ਨੂੰ ਸ਼ਹਿਰ ਤੋਂ ਦੂਰ ਕਰੀਏ ਸਾਫ਼ ਕਰੀਏ ਪਿੰਡ ਵਾਸੀਆਂ ਆ ਕਿ ਕੋਈ ਲੱਗੇ ਜਾ ਕੇ ਕਿਹੜੀ ਮੁਸ਼ਕਲ ਮੁਸ਼ਕਲੀ ਹੁੰਦੀ ਹੈ ਤੇ ਪਿੰਡ ਵਾਸੀ ਜਿਹੜਾ ਪਿੰਡ ਲੱਗੇ ਵਸਦੇ ਉਹਨਾਂ ਦਾ ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਕਿੰਤੂ ਫਰੰਤੂ ਨਹੀਂ ਕੀਤਾ ਤੇ ਥੋੜੇ ਦਿਨ ਉਹਨਾਂ ਨੇ ਓਖੇ ਕੱਟੇ ਨੇ ਪਰ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਹੁਣ ਪ੍ਰੋਪਰ ਵੇ ਨਾਲ ਇਹਨੂੰ ਡੰਪ ਕਰ ਲੈਣਾ ਤੇ ਹੁਣ ਇੱਕ ਅਜੇ ਦਿਨ ਬਾਅਦ ਕੋਈ ਮੁਸ਼ਕਲ ਕਿਸੇ ਨੂੰ ਨਹੀਂ ਆਣੀ ਤੇ ਸਾਰਿਆਂ ਦਾ ਧੰਨਵਾਦ ਆ ਕਿੰਨੇ ਚਿਰ ਵਾਸੀ ਤੁਸੀਂ ਰੱਖਿਆ ਵੀ ਕਿੰਨੇ ਚਿਰ ਸਾਡੇ ਕੂੜਾ ਜਾਂ ਕੀ ਪਲੈਨਿੰਗ ਬਣਾਈ ਜਾਂਗੇ ਇਹ ਜਿੰਨੀ ਦੇਰ ਤੱਕ ਸਰਕਾਰ ਕੋ ਇਹ ਕੋ ਪ੍ਰਸ਼ਾਸਨ ਕੋ ਪਰਮਨੈਂਟ ਹਾਲ ਸੋਲੂਸ਼ਨ ਨਹੀਂ ਮਿਲਦਾ ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ ਆਪਾਂ ਇਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਰਹੀਆਂ ਮੈਂ ਮੇਰੀ ਟੀਮ ਜਿਨ੍ਹਾਂ ਨੇ ਪੂਰਾ ਪੂਰੀ ਕੋਸ਼ਿਸ਼ ਕੀਤੀ ਯੋਗਦਾਨ ਪਾਇਆ ਆਪਾਂ ਸਾਰੇ ਹੀ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਜੇ ਸ਼ਹਿਰ ਵਾਸੀਆਂ ਦਾ ਸਾਰਿਆਂ ਦਾ ਸਾਨੂੰ ਸਹਿਯੋਗ ਮਿਲਿਆ ਤਾਂ ਆਪਾਂ ਬੜੇ ਵਧੀਆ ਪ੍ਰੋਪਰ ਤਰੀਕੇ ਨਾਲ ਇਹਨੂੰ ਇਹਨੂੰ ਸੰਭਾਲਾਂਗੇ ਜੀ